ਤੁਹਾਡਾ ਸਾਰਿਆਂ ਦਾ ਅੱਜ ਇਸ ਵੀਡੀਓ ਵਿੱਚ ਸਵਾਗਤ ਆ। ਅਸੀਂ ਤੁਹਾਨੂੰ ਅੱਜ ਜਾਣਕਾਰੀ ਦਵਾਂਗੇ ਜੀ, ਇਹ ਸੋਨਾਲੀਕਾ ਦਾ ਰੋਟਰੀ ਵੀਡਰ ਇੰਪਲੀਮੈਂਟ ਹੈ ਐਗਰੀਕਲਚਰ ਯੂਜ਼ ਵਾਸਤੇ। ਇਹ ਜਿਹੜਾ ਵਾ ਇੰਪਲੀਮੈਂਟ ਸੋਨਾਲੀਕਾ ਵੱਲੋਂ ਤਿਆਰ ਕੀਤਾ ਗਿਆ ਵਾ ਤੇ ਇਹ ਗੰਨੇ ਦਾ ਵਿੱਚ ਜੋ ਗੁਡਾਈ ਦੇ ਲਈ ਕੰਮ ਆਉਂਦਾ ਵਾ। ਤੇ ਥ੍ਰੀ ਰੋ ਆ ਤੇ ਸੋਨਾਲੀਕਾ ਵੱਲੋਂ ਇਨ ਹਾਊਸ ਅਸੈਂਬਲ ਕੀਤਾ ਗਿਆ ਵਾ। ਤੇ ਤੁਸੀਂ ਵੇਖ ਸਕਦੇ ਜੇ ਸੋਨਾਲੀਕਾ ਦਾ ਰੋਟਰੀ ਵੀਡਰ ਹੈ ਤੇ ਸਾਰਾ ਵਧੀਆ ਪੇਂਟ ਕੀਤਾ ਗਿਆ, ਗੇਅਰ ਬਾਕਸ ਹੈਵੀ ਲੱਗਾ ਵਾ ਨਾਲ। ਤੇ ਜਿਹੜਾ ਵਾ ਇਹ ਬਲੇਡ ਤੁਸੀਂ ਵੇਖ ਸਕਦੇ, ਇਹਦੇ ਨਾਲ ਬਾਰਾਂ ਬਲੇਡ ਆ, ਜਿਹੜੇ ਆ ਛੇ ਬਲੇਡ ਇਸ ਸਾਈਡ ਆ, ਛੇ ਇਧਰ, ਬਾਰਾਂ, ਤੇ ਨਾਲ ਅੱਗੇ Cultivator ਦੇ ਨਾਲ ਬਲੇਡ ਲੱਗਾ, ਉਹ ਵੀ ਇਹਦੇ ਨਾਲ ਇਦਾਂ ਹੀ ਤਿੰਨੇ ਸਾਈਡ ਇਦਾਂ ਆ। ਤੇ ਇਹ ਹੈ ਐਡਜਸਟੇਬਲ ਆ ਨਾਲ ਦੀ, ਜੇ ਤੁਸੀਂ ਆਪਣਾ ਰੋਹ ਦੇ ਅਕੋਰਡਿੰਗ ਜੇਕਰ ਤੁਸੀਂ ਇਹਦਾ ਸਾਈਜ਼ ਵਧਾਉਣਾ ਘਟਾਉਣਾ, ਉਹ ਵੀ ਘਟ ਸਕਦਾ ਵਾ। ਤੇ ਆਇਲ ਫਿਲ ਹੋਇਆ ਵਾ। ਗੇਅਰ ਬਾਕਸ ਵੀ ਐਚ ਡੀ ਗੇਅਰ ਬਾਕਸ ਦੇ ਨਾਲ ਹੈਵੀ ਗੇਅਰ ਬਾਕਸ ਆ। ਤੇ ਸਾਢੇ ਪੰਜ ਕੁਇੰਟਲ ਦੇ ਲਗਭਗ ਇਹਦਾ weight ਆ। ਤੇ ਆ ਗੇਅਰ ਤੁਸੀਂ ਚੈੱਕ ਕਰ ਸਕਦੇ ਜੇ, gear multi speed gear box ਆ ਤੇ ਹੈਵੀ ਹਿੱਚ ਆ। ਲਿੰਕਾਂ ਵੀ ਤੁਸੀਂ ਟਰੈਕਟਰ ਦੀਆਂ ਇਹਦੇ ਅਕੋਰਡਿੰਗ ਸੈਂਡ ਸੈਟ ਸੈਟਿੰਗ ਕਰ ਸਕਦੇ ਜੇ, ਜੇਕਰ ਉੱਪਰ ਰੱਖਣੀ ਆ ਜਾਂ ਨੀਚੇ, ਦੋ ਹੋਲ ਦਿੱਤੇ ਹੋਏ ਆ ਲਿੰਕ ਵਾਸਤੇ। ਤੇ ਇਸੇ ਤਰ੍ਹਾਂ ਹੀ ਜਿਹੜਾ ਵਾ ਉੱਪਰਲੀ ਟਾਪ ਲਿੰਕ ਆ, ਉਹਦਾ ਉਹਦੇ ਵਾਸਤੇ ਵੀ ਤੁਹਾਨੂੰ ਐਡਜਸਟੇਬਲ ਸਾਈਜ਼ ਆ, ਦੋ ਇਹ ਵੀ ਦੋ ਦਿੱਤੇ ਹੋਏਗੇ। ਤੇ ਇਹ ਪੰਜਾਬ ਸਰਕਾਰ ਵੱਲੋਂ ਸਬਸਿਡੀ ਤੇ ਵੀ ਅਪਰੂਵ ਆ ਤੇ ਲੋਨ ਵੀ ਅਵੇਲੇਬਲ ਆ। ਕਿਸੇ ਵੀ ਫਾਰਮਰ ਨੇ ਇਸ ਨੂੰ ਖਰੀਦਣਾ ਹੋਵੇ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਵਾ। Hayer Agrotech ਆਥੋਰਾਈਜ਼ ਡੀਲਰ ਆ ਸੋਨਾਲੀਕਾ ਦੇ ਤੇ ਵਧੀਆ ਇੰਪਲੀਮੈਂਟ ਆ। ਤੇ ਇਹਨਾਂ ਭਾਜੀ ਹੁਣਾਂ ਨੇ ਖਰੀਦਿਆ ਵਾ, ਇਹਨਾਂ ਕੋਲ ਫੀਡਬੈਕ ਲੈਨੇ ਆ ਤੇ ਤੁਹਾਨੂੰ ਇਹ ਇਹ ਕਿ ਸੋਨਾਲੀਕਾ ਦਾ ਹੀ ਕਿਉਂ ਮਤਲਬ ਪਸੰਦ ਕੀਤਾ ਵਾ। ਬਾਕੀ ਵੀ ਰੋਟਾਵੇਟਰ ਹੋਰ ਵੀ ਕਈ ਕੰਪਨੀਆਂ ਦੇ ਆ ਤੇ ਸੋਨਾਲੀਕਾ ਦਾ ਖਰੀਦਣ ਦਾ ਕਿੱਦਾਂ ਇਹਨਾਂ ਦਾ ਮਨ ਬਣਿਆ, ਇਹਨਾਂ ਤੋਂ ਪੁੱਛਦੇ। ਸਤਿ ਸ੍ਰੀ ਅਕਾਲ ਭਾਜੀ।
ਹਾਂਜੀ, ਤੇ ਕਿੱਦਾਂ ਤੁਹਾਨੂੰ ਸੋਨਾਲੀਕਾ ਦਾ ਜਿਹੜਾ ਵਾ ਇਹ ਰੋਟਰੀ ਵੀਡਰ ਖਰੀਦ ਕੇ ਕਿੱਦਾਂ ਦਾ ਮਹਿਸੂਸ ਹੋਇਆ?
ਵੀਰ ਜੀ, ਸਾਨੂੰ ਤੇ ਉਹ ਤੇ ਪਹਿਲੋਂ ਐਗਰੀਕਲਚਰ ਵਾਲੇ, ਉਹ ਆਪਣੇ ਐਗਰੀਕਲਚਰ ਵਾਲੇ ਇੰਨਾ ਜ਼ੋਰ ਲਾ ਰਹੇ ਵੀ ਸਾਡੇ ਕੋਲ ਖਰੀਦੋ, ਸਾਡੇ ਕੋਲ ਖਰੀਦੋ, ਪਰ ਸਾਡੇ ਮਨ 'ਚ ਵਿਚਾਰ ਬਣਿਆ ਵੀ ਨਹੀਂ, ਜੋ ਸੋਨਾਲੀਕਾ ਦਾ ਵਾ ਉਹ ਸੋਨਾਲੀਕਾ ਦਾ ਹੀ ਹੈ।
ਹਾਂਜੀ। ਅੱਛਾ ਜੀ।
ਵਧੀਆ ਲੱਗਾ ਸਾਨੂੰ।
ਤੁਸੀਂ ਪਹਿਲਾਂ ਵੀ ਕੋਈ ਇੰਪਲੀਮੈਂਟ ਸੋਨਾਲੀਕਾ ਦਾ ਵਰਤਿਆ ਵਾ ਜਾਂ ਤੁਹਾਡੇ ਪਿੰਡ ਲਾਗੇ ਛਾਗੇ ਕਿਸੇ ਨੇ ਸਲਾਹ ਦਿੱਤੀ ਜਾਂ ਕਿੱਦਾਂ?
ਇਹ ਪਹਿਲਾਂ ਇੱਥੇ ਸਾਡੇ ਗੁਆਂਢ ਰੋਟਾਵੇਟਰ ਗਿਆ ਆਪਣਾ ਸੋਨਾਲੀਕਾ ਦਾ, ਬਹੁਤ ਬਹੁਤ ਸੁਪਰ ਸੀਡਰ ਗਿਆ ਵਾ।
ਸੁਪਰ ਸੀਡਰ ਵੀ? ਅੱਛਾ ਜੀ।
ਹਾਂਜੀ, ਬਹੁਤ ਵਧੀਆ ਚੱਲ ਰਹੇ ਰੈਲੇ, ਚੱਲਣ ਦੇ ਵਿੱਚ ਬਹੁਤ ਵਧੀਆ ਰੈਲਾ ਵਾ।
ਹਾਂਜੀ।
ਇਸ ਕਰਕੇ ਸਾਡਾ ਮਨ ਇਹੋ ਬਣਿਆ ਵੀ ਅਸੀਂ ਸੋਨਾਲੀਕਾ ਦਾ ਲੈ ਕੇ ਆਉਣਾ।
ਹਾਂਜੀ।
ਹਾਂਜੀ।
ਤੇ ਤੁਹਾਡਾ ਗ- ਗ- ਕਮਾਦ ਕਮਾਦ ਦੀ ਖੇਤੀ ਜ਼ਿਆਦਾ ਕਰਦੇ?
ਕਮਾ ਕਮਾਦ ਦੀ।